ਗੁਰਮੀਤ ਰਾਮ ਰਹੀਮ ਨੂੰ ਸੈਂਕਸ਼ਨ ਟੂ ਪ੍ਰੋਸੀਕਿਊਟ ਨਹੀਂ ਦਿੱਤੀ ਗਈ, ਇਸੇ ਸਰਕਾਰ ਨੇ ਰੋਕੀ।
ਦੇਸ਼ ਜੀ, ਬੜੀ ਸਾਫ਼ ਜੀ ਗੱਲ ਆ, ਬਾਬੇ ਕੋ ਵੋਟਾਂ ਨੇ, ਜਿਹਨੇ ਜਿਹਨੇ ਵੋਟਾਂ ਲੈਣੀਆਂ ਨੇ ਉਹ ਉਧਰ ਨੂੰ ਮੂੰਹ ਨਹੀਂ ਕਰੂਗਾ।
ਹੂੰ ਵੋਟਾਂ ਸਾਹਮਣੇ ਲੈਣੀ ਹੈ।
ਬਾ ਫਿਰ ਫਿਰ ਉਧਰ ਨੂੰ ਮੂੰਹ ਨਹੀਂ ਕਰੂਗਾ। ਮੈਂ ਤਾਂ ਲੈਣੀਆਂ ਨਹੀਂ ਸੀ ਤੇ ਮੈਂ ਤਾਂ ਸੱਚਾਈ ਕੱਢ ਕੇ ਬੈਠ ਰੱਖਤੀ ਆ ਕੌਮ ਕੋਲੇ। ਹਰ ਕਈ ਵਾਰੀ ਮੇਰੇ ਮੁੰਡੇ ਤੇ ਵੀ ਕਹਿ ਦਿੰਦੇ ਨੇ, ਮੈਂ ਮੇਰੇ ਮੁੰਡੇ ਨੇ ਲੈਣੀਆਂ ਸੀ, ਪਰ I am fortunate ਕਿ ਮੇਰਾ ਮੁੰਡਾ ਵੀ ਨਹੀਂ ਗਿਆ ਉੱਥੇ ਵੋਟਾਂ ਮੰਗਣ। ਇਹ ਸਾਰੇ ਗਏ ਸੰਤਾਲੀ ਬੰਦੇ, ਜਿਨ੍ਹਾਂ ਨੇ ਜਾ ਕੇ ਬਾਅਦ ਦੇ ਵਿੱਚ ਮਾਫੀਆਂ ਵੀ ਮੰਗੀਆਂ, ਹੁਣ ਵੀ ਜਾ ਕੇ ਉੱਥੇ ਨੱਕ ਰਗੜਦੇ ਨੇ। ਚੰਗੀ ਗੱਲ ਹੈ ਜੇ ਮਾੜੀ ਮੋਟੀ ਸਫਾਈ ਹੋ ਜਾਵੇ, but my son didn't go. ਉਹ ਕਹਿੰਦਾ ਜੀ ਮੈਂ ਤਾਂ ਨਹੀਂ ਜਾਣਾ। ਸਾਡੇ 'ਚ ਵੀ ਅੱਠ ਦਸ ਹਜ਼ਾਰ ਵੋਟ ਹੈਗੀ ਇਹਨਾਂ ਦੀ, ਪਰ ਨਹੀਂ ਗਏ। ਸਿੱਧੀ ਜੀ ਗੱਲ ਹੈ, ਜਿਆਦਾ ਅਸੀਂ ਗੁਰੂ ਨੂੰ ਮੰਨ ਲਈਏ, ਜਾਂ ਤਾਂ ਅਸੀਂ ਗੁਰੂ ਨੂੰ ਮੰਨ ਲਈਏ, ਸਾਡੇ ਗੁਰੂ ਗ੍ਰੰਥ ਸਾਹਿਬ ਨੂੰ, ਇੱਧਰ ਨੂੰ ਮੂੰਹ ਕਰ ਲਈਏ, ਜਾਂ ਅਸੀਂ ਇੱਧਰਲੇ ਪਾਸੇ ਨੂੰ ਸਾਊਥ ਕਿੰਨੀ ਨੂੰ ਸਰਸੇ ਨੂੰ ਮੂੰਹ ਕਰ ਲਈਏ। ਇੱਕ ਪਾਸੇ ਤਾਂ ਮੂੰਹ ਕਰਨਾ, ਇੱਕ ਪਾਸੇ ਪਿੱਠ ਕਰਨੀ ਪੈਣੀ ਆ। ਜਿਹਦਾ ਇੱਧਰ ਨੂੰ ਮੂੰਹ ਹੈ ਉਹਦੀ ਇੱਧਰ ਨੂੰ ਪਿੱਠ ਹੈ, ਜਿਹਦਾ ਇੱਧਰ ਨੂੰ ਪਿੱਠ ਹੈ ਉਹਦੀ ਇੱਧਰ ਨੂੰ ਮੂੰਹ ਹੈ।